ਤੈਨੂੰ ਪਤਾ ਹੰਸਾ ਹੁਣ ਇਹੋ ਜਿਹੇ ਵੇਲੇ ਹੰਸਾ ਬਣਿਆ ਪਿਆ। ਉਹਨੇ 500 ਫੜਾਤਾ। ਜਿਹੜੇ ਵੀ ਜਾਫੀ ਨੇ, ਚਾਹੇ ਤਾਂ ਮਹਾਰਾਜ ਵਾਲੇ ਨੇ, ਚਾਹੇ ਆਪਣੇ ਪਿੰਡ ਵਾਲੇ ਨੇ, ਪਹਿਲੇ ਦੋ ਜੱਫੇ ਲਾ ਦੇ, ਉਹਨੂੰ 500 ਦੇ ਦਾਂਗੇ। ਠੀਕ ਹੈ ਜੀ ਗੱਲ? ਆਹ 500 ਰੁਪਈਆ ਉਹਦਾ ਵਿੱਕੀ ਆ, ਮੈਂ ਇਹ ਤੋਂ ਬਾਅਦ ਤੇਰੀ ਆਪਾਂ ਉਹ ਜਿਹੜੀ ਨਾਲ ਦੇ ਨਾਲ ਗੇਮ ਕਰਾ ਦਾਂਗੇ।
ਹਾਂ।
ਸਲਾਮੀ ਆ 500 ਤੂੰ ਕੋਲੇ ਰੱਖੀਂ, 100 ਤੇਰਾ ਵਿੱਚੋਂ ਇਹਦਾ, ਠੀਕ ਹੈ ਨਾ?
ਉਧਰ ਮਹਿਰਾਜ ਵਾਲੇ ਮੁੰਡੇ ਐ।
ਗੋਰਾ ਮਹਿਰਾਜ ਆ।
ਬੰਟੀ ਤੇ ਸ਼ੰਟੀ, ਦੋਨਾਂ ਵੀਰਾਂ ਦਾ ਸਨਮਾਨ ਵਾਲਪੇਪਰ ਦੇ ਨਾਲ ਗੁਰਲਾਲ ਤੇ ਹਰਦੀਪ ਵੱਲੋਂ ਕੀਤਾ ਜਾਵੇਗਾ।
ਵਾਹ।
ਬਹੁਤ ਬਹੁਤ ਧੰਨਵਾਦ ਹੈ।
ਭਾਈ ਸਾਡੇ ਵੀਰ ਉਧਰ ਮੈਂ ਦੇਖਦਾ ਹੈ, ਕਮਲਪ੍ਰੀਤ ਆਸਟ੍ਰੇਲੀਆ, ਕਾਲਾ USA, Jashan Canada, happy Canada, Gurjeet Italy, ਕਾਲਾ ਮਨੀਲਾ, ਮਿੱਟੂ ਆਸਟ੍ਰੇਲੀਆ, ਬਾਈ ਮਨਦੀਪ ਮਨੀਲਾ ਤੇ ਚਮਕੌਰ ਸਿੰਘ ਵਰਗੇ ਸਾਡੇ ਭਰਾ, ਬਹੁਤ ਵੱਡਾ ਯੋਗਦਾਨ ਹੈ। ਜਿਹੜੀ ਅਕਲੀਏ ਦੀ ਟੀਮ ਆ ਮੇਰੇ ਵੀਰ ਨੋਟ ਕਰਨਾ।
ਬਾਈ, ਕੁਆਟਰ ਦੀਆਂ ਟਾਈਆਂ ਪਾਉਣੇ ਆ, ਜੇ ਕਿਸੇ ਨੇ ਆਉਣਾ ਤਾਂ ਆ ਸਕਦਾ।
ਨਾਲ ਇਹ ਤੋਂ ਬਾਅਦ ਚੱਕ ਰਾਮ ਸਿੰਘ ਵਾਲੇ ਦੀ ਟੀਮ ਨੂੰ ਬੇਨਤੀ ਹੈ ਵੀ ਉਹਨਾਂ ਦਾ ਮੈਚ ਹੈ, ਧੌਲੇ ਨਾਲ ਤਿਆਰ ਰਹਿਣਾ। ਅਕਲੀਏ ਦੀ ਟੀਮ ਪਿੰਡ ਵਾਲੇ ਪਾਸੇ ਹੈ ਤੇ ਉਹਨਾਂ ਦੀ ਵਿਰੋਧੀ ਟੀਮ ਗੋਰਾ ਮਹਾਰਾਜ ਇੱਧਰ ਕਹਿੰਦੇ ਵੀ ਚਲੀ ਗਈ ਆ
ਖੇਤਾਂ ਵਾਲੇ ਪਾਸੇ। ਲਓ ਸਾਹਮਣੇ ਕਹਿੰਦੇ ਦੂਜਾ ਸੈਮੀ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਆਹ ਕਹਿੰਦੇ ਚੱਕ ਰਾਮ ਸਿੰਘ ਵਾਲੇ ਦੀ ਧਰਤੀ ਦਾ ਉਹ ਚਿੜੀ ਕਬੱਡੀ ਪਾ ਰਿਹਾ ਹੈ, ਪਰ ਪੈਂਦੀ ਰੇਡ, ਪਰ ਮੁੰਡਾ ਕਹਿੰਦੇ ਚਿੜੀ ਹੈ, ਬਹੁਤ ਤਗੜਾ ਨੰਬਰ ਆਪਣੀ।
ਉਹਨਾਂ ਨੂੰ ਯਾਦ ਰੱਖਿਆ ਕਰੋ। ਆਹ ਕਬੱਡੀ ਪਾਉਣ ਦੇ ਲਈ ਕਹਿੰਦੇ ਚੀਮਿਆਂ ਵਾਲਾ ਨੌਜਵਾਨ ਜੱਸੀ ਅੱਗੇ ਨੂੰ ਵਧਦਾ ਹੋਇਆ। 6 ਤਰੀਕ ਨੂੰ ਬਹੁਤ ਤਕੜਾ ਮੇਲਾ ਹੋਣਾ ਹੈ। ਲੱਖ 75 ਇਨਾਮ ਹੈ, ਬੈਸਟਾਂ ਦੇ ਲਈ ਵੱਡੇ ਸਰਪ੍ਰਾਈਜ਼ ਹੋਣਗੇ। ਲਓ, ਅੱਜ ਅਕਲੀਏ ਵਾਲਿਆਂ ਨੇ ਉਧਾਰਾ ਮੰਗਿਆ। ਰਮਨ, ਥੋੜ੍ਹੀ ਜਿਹੀ ਆਵਾਜ਼ ਖੋਲ੍ਹ ਦੇ ਵੀਰ ਬਣ ਕੇ। ਇੱਕ ਪਾਸੇ ਮੁੰਡੇ ਕਹਿੰਦੇ ਵੀ ਆਹ ਗੋਰੇ ਮਹਾਰਾਜ ਪਿੰਡ ਦੇ ਆ ਤੇ ਕਹਿੰਦੇ ਨੰਬਰ ਰੇਡਰ ਦਾ, ਤਾੜੀਆਂ ਮਾਰ ਦਿਓ।
10 ਤੇ 11, 11 ਨੰਬਰ ਦੇ ਮੈਚ ਖੇਡੇ ਜਾਣੇ ਆ। ਯਾਦਾ ਮਹਿਰਾਜ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਰੇਡਾਂ ਚੜ੍ਹ ਚੜ੍ਹ ਪੈਂਦੀਆਂ, ਜੱਫੇ ਚੜ੍ਹ ਚੜ੍ਹ ਲੱਗਦੇ ਆ, ਪਰ ਪਿੰਡ ਵਾਲਾ ਖੱਬੇ ਸੱਜੇ ਲੱਗਦਾ ਜ਼ੋਰ। ਕਬੱਡੀ, ਕਬੱਡੀ। ਆਹ ਸਾਹਮਣੇ ਕਮਾਲ।
500 ਮੈਨੂੰ ਫੜਾ ਗਿਆ ਸੀ, ਸਲਾਮੀ ਕੋਲੇ ਹੈ, ਇਹ ਨੋਟ ਰੱਖਣਾ। ਲਓ ਕਬੱਡੀ ਪਾਉਣ ਲਈ ਅਕਲੀਏ ਵਾਲਾ ਵਧਦਾ ਹੋਇਆ। ਇਧਰਲੇ ਪਾਸੇ ਇਹਦਾ ਚੱਕ ਰਾਮ ਸਿੰਘ ਵਾਲਾ ਪਿੰਡ ਹੈ। ਪਿਆਰ ਨਾਲ ਮੁੰਡੇ ਨੂੰ ਚਿੜੀ ਚਿੜੀ ਕਹਿੰਦੇ ਆ। ਆਹ ਮੁੰਡੇ ਨੇ ਕਰਤੀ ਕਮਾਲ। ਅਕਲੀਏ ਵਾਲਾ ਰੇਡਰ ਫੜ ਲਿਆ, ਫੜ ਲਿਆ। ਇਹ ਲੱਗਿਆ ਜ਼ੋਰ ਮੇਰੇ ਮਿੱਤਰੋ। ਕਬੱਡੀ, ਕਬੱਡੀ, ਕਬੱਡੀ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਉਹ ਬਗਾਨੇ ਨੇ ਬੂਥ ਲਵਾਤੀ।
ਧੰਨਵਾਦ ਕਰਦੇ ਆ, ਕਿਰਪਾ ਕਰਕੇ ਬੇਨਤੀ ਕਰਦੇ ਆ ਸਟੇਜ ਤੇ ਆ ਜਾਣ ਜੀ।
ਵਾਹ ਜੀ ਵਾਹ ਗੋਪਾਲ, ਕਹਿੰਦੇ ਬਗਾਨੇ, ਆ ਜਾ ਫਿਰ।
ਲਓ ਸਾਹਮਣੇ ਕਹਿੰਦੇ ਚਿੜੀ ਕਬੱਡੀ ਪਾ ਰਿਹਾ ਹੈ, ਚਿੜੀ ਕਬੱਡੀ ਪਾ ਰਿਹਾ ਹੈ। ਤਿੰਨ ਮੇਰੇ ਮਿੱਤਰੋ ਤਿਆਰ ਬਰ ਤਿਆਰ। ਓਏ ਰੇਡ ਕਹਿੰਦੇ ਪੈ ਰਹੀ ਹੈ। ਪਿੰਡ ਵਾਲਿਓ ਕੁਝ ਨਾ ਕੁਝ ਕਰਨਾ ਪੈਣਾ ਹੈ, ਜੇ ਜਿੱਤਣਾ ਜੀ।
ਥੋੜੀ ਜਿਹੀ ਆਵਾਜ਼ ਖੋਲ ਦਿਓ, ਆਵਾਜ਼। ਇਹ ਕਿਉਂਕਿ ਮੈਚ ਬਹੁਤ ਔਖਾ, ਪਰ ਧੰਨਵਾਦ ਹੈ। ਮੁੰਡੇ ਸੈਮੀ ਖੇਡ ਰਹੇ ਆ। ਇੱਕ ਪਾਸੇ ਅਕਲੀ ਦੀ ਟੀਮ ਵੱਲੋਂ ਪੈਂਦੀ ਹੋਈ ਕਬੱਡੀ ਹੈ ਤੇ ਦੂਜੇ ਪਾਸੇ ਚਿੜੀ ਵਰਗੇ ਆ ਮੇਰੇ ਮਿੱਤਰੋ। ਟੱਕਰ ਹੋ ਗਈ ਹੈ, ਸੈਮੀ ਫਾਈਨਲ ਮੈਚ। ਇੱਕੋ ਜਿਹਾ ਸਰੀਰ, ਇੱਕੋ ਜਿਹੇ ਰੰਗ, ਇੱਕੋ ਜਿਹੀਆਂ ਪੱਟੀਆਂ। ਆਹ ਮੁੰਡਾ ਬਾਟਾਂ ਵੱਢਦਾ ਜਾਂਦਾ ਹੈ ਤੇ ਮੁੰਡਾ ਬਾਟਾਂ ਵੱਢਦਾ ਜਾਂਦਾ ਹੈ। ਕਬੱਡੀ ਪਾਉਣ ਲਈ
ਅੱਜ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਔਰ ਕਹਿੰਦੇ ਓਪਨ ਦੇ ਮੈਚ ਜਿੱਦਾਂ ਵੀ ਲਿਸਟ ਬਣੀ ਹੈ, ਸਾਡੇ ਵੀਰਾਂ ਨੂੰ ਬੇਨਤੀ ਹੈ ਉਹ ਵੀ ਜਿਹੜੇ ਤਿਆਰ ਬਰ ਤਿਆਰ ਰਹਿਣ। ਯਾਦਾ, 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 ਰੇਡ ਪੈਂਦੀ, ਰੇਡ ਪੈਂਦੀ।
ਏ ਬੱਲੇ ਬੱਲੇ, ਇੱਥੇ ਰੱਖ। ਅੱਜ ਕੱਲ ਕਰਾ ਕੇ ਮਿੱਤਰਾ, ਸਹੀ ਗੱਲ ਹੈ, ਪਰ ਚੋਟੀ ਦਾ ਮੈਚ ਆ, ਮੈਨੂੰ ਲੱਗਦਾ ਚਿੜੀ ਨੇ ਸਿਰੇ ਕਰਾਇਆ ਪਿਆ।
ਚੱਕੀ ਦਾ
ਮਹਾਰਾਜ ਵਾਲੇ ਜਿੱਤਣ ਨੂੰ ਫਿਰਦੇ ਆ, ਸੈਮੀ ਫਾਈਨਲ ਮੈਚ ਹੈ, ਜਿਹੜਾ ਜਿੱਤ ਗਿਆ ਉਹ ਫਾਈਨਲ 'ਚ ਵਗ ਜਾਊਗਾ। ਉਹ ਕਹਿੰਦੇ ਵੀ ਕੁੱਤੀਆਂ ਨਾਲ ਖੇਡੂਗਾ, ਪਰ ਨੰਬਰ ਆਪਣੀ ਟੀਮ ਅਗਲੀ।
ਹਾਂ, ਜੇ ਇੱਥੇ ਆ ਕੇ ਹਾਰ ਗਏ, ਦਿਲ ਟੁੱਟੇ ਟੁੱਟੇ ਸੁਣਨੇ ਪੈਣਗੇ। ਜੇ ਇੱਥੇ ਆ ਕੇ ਹਾਰ ਗਏ, ਉਹ ਦਿਲ ਟੁੱਟੇ ਟੁੱਟੇ ਸੁਣਨੇ ਪੈਣਗੇ। ਜੇ ਜਿੱਤਣਾ, ਫੜਨਾ ਪੈਣਾ ਹੈ, ਜੇ ਜਿੱਤਣਾ, ਉਹ ਢਾਉਣਾ ਪੈਣਾ ਹੈ, ਜੱਫੇ ਲਾਉਣੇ ਪੈਣੇ ਹੈ। ਪੈਂਦੀ ਰੇਡ ਡਬਲ ਤੇ ਗੁੱਝੇ ਕੌਣ ਠੱਲੇ ਤੂਫਾਨਾਂ ਨੂੰ।
ਵਾਹ, ਹੁਣ ਵਿੱਚ ਮੈਦਾਨੇ 'ਚ ਮਿੱਤਰੋ ਮੇਲਾ ਲੱਗਿਆ ਭਾਰੀ। ਹਰ ਕੋਈ ਚਾਹੁੰਦਾ ਮਿੱਤਰੋ ਇਹ ਸਾਡੀ ਬਣੀ ਰਹੇ ਸਰਦਾਰੀ। ਸੁਨਾਮੀ ਕਹਿੰਦਾ ਜਰਨੈਲ ਨੂੰ, ਜਰਨੈਲ ਸਿਆਂ ਜ਼ੋਰ ਨਾਲ ਵਿਸਲ ਬਣਾ ਦੇ, ਮਸਲਾ ਜਿੱਤ ਦਾ ਬਣ ਗਿਆ ਓਏ। ਮੇਰੇ ਮਿੱਤਰੋ, ਅੱਗੇ ਨੂੰ ਵਾਧਾ ਚੌਂਕੇ ਵਾਲੇ ਯਾਰਾਂ ਦੇ ਯਾਰ ਆਇਆ। ਇਧਰ ਅਗਲੀ ਦੀ ਟੀਮ ਦੇ ਤਿੰਨ ਜਾਫੀ ਹੈ ਬਾਈ ਨਿੰਮੇ ਵਰਗੇ, ਆਓ ਦੇਖਦਾ ਬੈਠਾ ਹਰਦੀਪ ਵਰਗੇ, ਕੁਲਦੀਪ ਵਰਗੇ, ਸੈਂਬਰ ਵਰਗੇ, ਸਾਡੇ ਭਰਾ ਗੁਰਮੁਖ ਵਾ ਖੁਸ਼ੀ, ਉਹ ਵੀ ਆਪਣਾ ਮਿੱਤਰ ਹੈ, ਥੋੜਾ ਧਿਆਨ ਨਾਲ।
ਪੇਚਾ ਪੈਣਾ ਚਾਹੀਦਾ ਹੈ। ਲਓ ਅਕਲੀਏ ਵਾਲਾ, ਅਕਲੀਏ ਵਾਲਾ।
ਫੋਟੋਗ੍ਰਾਫਰ
ਪਿੰਡ ਕਹਿੰਦੇ ਆਸ਼ ਆਸ਼ ਕਰਦਾ ਹੈ। ਪਿੰਡ ਵਾਲੇ ਕਹਿੰਦੇ ਐਨ ਮੇਰੇ ਮਿੱਤਰੋ ਪੱਬਾਂ ਪੱਬਾਂ ਤੇ ਖੜੇ ਐ ਵੀ ਸਾਡੇ ਪਿੰਡ ਵਾਲੇ, ਪਰ ਨੰਬਰ ਰੇਡਰ ਦਾ।
ਫੋਟੋਗ੍ਰਾਫਰ ਵੀਰ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਾਜੂ ਢੱਡੇ ਜੀ, ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਆਗੂ ਨੇ, ਸਾਡੇ ਦਰਮਿਆਨ ਪੁੱਜੇ ਨੇ। ਅਸੀਂ ਉਹਨਾਂ ਦਾ ਕਲੱਬ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਪਿੰਡ ਵਾਸੀਆਂ ਵੱਲੋਂ ਜੀ ਆਖਦੇ ਹਾਂ। ਉਹਨਾਂ ਦੇ ਨਾਲ ਹੋਰ ਵੀ ਪਤਵੰਤੇ ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਡਾਕਟਰ ਰਾਜੂ ਢੱਡੇ ਜੀ ਆਪ।
ਦੇਖੀ ਸਹੀ, ਪਰ ਇਧਰਲੇ ਪਾਸੇ ਚੋਟੀ ਦਾ ਮੈਚ, ਮੈਨੂੰ ਲੱਗਦਾ ਮਹਾਰਾਜ ਵਾਲੇ ਆਪਣੀ ਆਈ ਤੇ ਆ ਗਏ, ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ
ਰੇਡ ਕਹਿੰਦੇ ਫਿਰ ਪੈ ਰਹੀ ਹੈ। ਓਏ ਉਹਨਾਂ ਨੇ ਤੁਹਾਡੇ ਵਾਲਾ ਢਾਇਆ, ਲੈ ਭਰਾ ਦਾ ਬਦਲਾ।
ਏ ਬੱਲੇ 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 ਬੱਲੇ। ਆਓ ਕਬੱਡੀ, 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 ਕਬੱਡੀ। ਤਾੜੀਆਂ, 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 ਤਾੜੀਆਂ।
ਤਾੜੀਆਂ, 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 ਹਾਂ ਤਾੜੀਆਂ, ਤਾੜੀਆਂ। ਏ ਆ ਬੱਲੇ, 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 ਬੱਲੇ। ਬਸ।
ਵੀਰ ਬਣ ਕੇ ਬੇਨਤੀ ਹੈ। ਨਾਲ ਹੀ ਜੋਗਾ ਪੁਲਿਸ ਮੁਲਾਜ਼ਮਾਂ ਦਾ ਜੋ ਥਾਣੇ ਤੋਂ ਪਹੁੰਚੇ ਨੇ, ਉਹਨਾਂ ਦਾ, ਸਾਰੇ ਪੁਲਿਸ ਮੁਲਾਜ਼ਮ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਗੱਤਕਾ ਅਖਾੜੇ ਵਾਲੇ ਵੱਲੋਂ ਜਿਹੜਾ 100 ਰੁਪਏ ਸਾਡਾ ਭਰਾ ਮਨਦੀਪ ਮਨੀਲਾ ਜੀ ਹੈ, ਉਹ ਕਹਿੰਦੇ ਵੀ ਆਪਾਂ ਜਿਹੜੀ 500 ਰੁਪਏ ਜਿਹੜੀ ਆਪਣੀ ਅਕਲੀ ਦੀ ਟੀਮ ਨੂੰ ਆ, ਪਰ ਫਿਰ ਆਪਸ ਵਿੱਚ ਉਲਝਣਗੇ, ਤੈਂ ਹਰਾਤਾ। ਜੇ ਮਹਾਰਾਜ ਵਾਲੇ ਹਾਰ ਗਏ, ਫਿਰ ਸਿੱਧੂ ਇੱਥੋਂ ਪੱਖੋ, ਪੱਖੋ ਤੋਂ ਤਾਜੋ ਰਾਮਪੁਰਾ, ਫਿਰ ਸਿੱਧੇ ਹੋ ਕੇ ਭੈਣੀ ਵਿੱਚ ਫੂਲ ਵੀ ਦੇ ਪਿੰਡ ਵਗ ਜਾਣਗੇ ਵੀ ਸੈਮੀ ਪਿੰਡ ਵਾਲਿਆਂ ਨੇ ਸਾਨੂੰ ਹਰਾਤਾ। ਉਧਰ ਇਹ ਕਿਉਂਕਿ ਹਾਰ ਹੀ ਐਸੀ ਚੀਜ਼ ਹੈ ਮੇਰੇ ਮਿੱਤਰੋ, ਕਈ ਵਾਰ ਦੇਖੋ ਬੰਦੇ ਵੱਡੇ ਵੱਡੇ ਜਿੱਤ ਜਾਂਦੇ ਆ ਤੇ ਤੜਕੇ ਉਹਦੇ ਫੁੱਲਾਂ ਦੇ ਹਾਰ ਪੈਂਦੇ ਹੁੰਦੇ ਆ। ਇਹ ਵੀ ਦੇਖੋ, ਪਰ ਕਬੱਡੀ ਪੈ ਗਈ ਆ ਮੇਰੇ ਮਿੱਤਰੋ। ਲਓ ਚਿੜੀ ਕਬੱਡੀ ਪਾਉਣ ਲਈ ਵਾਧਾ ਹੋਇਆ ਗੋਰਾ ਮਹਿਰਾਜ ਦੀ ਟੀਮ ਦੇ ਪਲੇਅਰ। ਸੈਮੀ ਫਾਈਨਲ ਚੋਟੀ ਦਾ ਮੁਕਾਬਲਾ, ਜਿਹੜੇ ਖੇਡਦੇ ਕਬੱਡੀ ਉਹ ਡੰਡ ਨਹੀਂ ਉਹ ਗਿਣਦੇ, ਫੀਤੀਆਂ ਨੂੰ ਲੈ ਕੇ ਕਦੇ ਸਾਂਦੀਆਂ ਨਹੀਂ ਮਿਣਦੇ। ਇਹ ਲੈ ਵੀ ਗੁਰਮੇਲ ਬਰਾਸ ਵਾਲਾ ਗੇੜਾ ਲਾਈ ਚੱਲ ਤੂੰ ਵੀ ਨੰਬਰ।